ਸਤਿ ਸ਼੍ਰੀ ਅਕਾਲ ਜੀ, ਨਿਊ ਲਾਈਫ ਹਰਬਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਅਸੀਂ ਇੱਕ ਨਵੀਂ ਐਜੂਕੇਸ਼ਨਲ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ ਤੇ ਅੱਜ ਦੀ ਇਸ ਐਜੂਕੇਸ਼ਨਲ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਉਸ ਚੀਜ਼ ਦੀ ਜਿਹੜੀ ਕਿ ਖਾਣੇ ਤੋਂ ਵੀ ਉੱਪਰ ਹੈ। ਅਕਸਰ ਦੱਸਿਆ ਜਾਂਦਾ ਹੈ ਕਿ ਤੁਸੀਂ ਡਾਈਟ ਚਾਰਟ ਦੱਸੀ ਜਾਂਦੀ ਹੈ ਵੀ ਆਹ ਖਾਣਾ, ਆਹ ਨਹੀਂ ਖਾਣਾ। ਬਹੁਤ ਸਾਰੀਆਂ ਚੀਜ਼ਾਂ ਵਿੱਚ ਜਿਹੜੀਆਂ ਨੇ ਸਰੀਰ ਨੂੰ ਤਾਕਤ ਦੇਣ ਵਾਲੀਆਂ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਰੀਰ ਤੋਂ ਜਿਹੜੀਆਂ ਵਿਟਾਮਿਨ, ਮਿਨਰਲ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਦਿੱਤੇ ਦੇਣ ਲਈ ਜਿਹੜਾ ਉਹਦੇ 'ਚ ਗੱਲ ਕੀਤੀ ਜਾਂਦੀ ਹੈ। ਲੇਕਿਨ ਜਿਹੜੀ ਇੱਕ ਚੀਜ਼ ਅਸੀਂ ਅੱਜ ਗੱਲ ਕਰਾਂਗੇ ਉਹ ਖਾਣੇ ਪੀਣੇ ਦੀ ਸਾਰੀਆਂ ਚੀਜ਼ਾਂ ਨਾਲੋਂ ਉੱਪਰ ਹੈ, ਸਭ ਤੋਂ ਉੱਪਰ ਉਸੇ ਚੀਜ਼ ਨੂੰ ਰੱਖਿਆ ਗਿਆ ਤੇ ਸ਼ਾਇਦ ਇਸੇ ਕਰਕੇ ਹੀ ਖਾਣੇ ਤੋਂ ਵੀ ਪਹਿਲਾਂ ਜਿਹੜੀਆਂ ਨੇ ਉਹ ਚੀਜ਼ਾਂ ਦੇ ਜਿਹੜੀ ਆ ਉਹ ਗੱਲ ਕੀਤੀ ਗਈ ਹੈਗੀ। ਤੇ ਬਿਲਕੁਲ ਜੀ, ਅਸੀਂ ਤੁਸੀਂ ਥੋੜਾ ਬਹੁਤਾ ਤੁਹਾਨੂੰ ਹਿੰਟ ਮਿਲ ਗਿਆ ਹੋਣਾ, ਅਸੀਂ ਗੱਲ ਕਰਾਂਗੇ ਅੱਜ salad ਦੀ। salad ਜਿਹੜਾ ਕਿ ਬਾਕਮਾਲ ਗੁਣ ਇਹਦੇ ਵਿੱਚ ਪਾਏ ਜਾਂਦੇ ਨੇ, salad ਜਿਹੜਾ ਕਿ ਵਜ਼ਨ ਘਟਾਉਂਦਾ, salad ਜਿਹੜਾ ਕਿ ਪਾਚਨ ਤੰਤਰ ਨੂੰ ਮਜ਼ਬੂਤ ਕਰਦਾ, ਵਿਟਾਮਿਨ ਤੇ ਮਿਨਰਲਸ ਹੁੰਦੇ ਨੇ ਇਹਦੇ ਵਿੱਚ, ਐਂਟੀਆਕਸੀਡੈਂਟ ਗੁਣ ਹੁੰਦੇ ਨੇ ਜਿਹੜੇ ਕਿ ਲੀਵਰ ਵਾਸਤੇ, ਪੂਰੀ ਬਾਡੀ ਵਾਸਤੇ ਬੜਾ ਵਧੀਆ ਮੰਨਿਆ ਜਾਂਦਾ ਹੈ, ਬਿਮਾਰੀਆਂ ਤੋਂ ਬਚਾਉਂਦਾ ਹੈ, ਹਾਰਟ, ਕੈਂਸਰ, ਸ਼ੂਗਰ, ਬੀਪੀ ਇਸ ਤਰ੍ਹਾਂ ਦੀ ਬਿਮਾਰੀਆਂ ਤੋਂ ਬਚਾਉਂਦਾ ਹੈ, ਵਾਲਾਂ ਦੀ ਸਿਹਤ ਲਈ ਬਹੁਤ ਵਧੀਆ ਹੈਗਾ, ਐਨਰਜੀ ਦਿੰਦਾ ਹੈਗਾ, ਲੀਵਰ ਦੀ ਸਿਹਤ ਵਾਸਤੇ ਬੜਾ ਵਧੀਆ ਹੈਗਾ, ਇਮਿਊਨ ਸਿਸਟਮ ਮਜ਼ਬੂਤ ਕਰਦਾ ਤੇ ਹਜ਼ਾਰਾਂ ਹੀ ਫਾਇਦੇ ਨੇ ਇਹਦੇ। ਸਵਾਲ ਇੱਥੇ ਪੈਦਾ ਹੁੰਦਾ ਕਿ ਕਿਵੇਂ, ਅਸੀਂ ਤਾਂ ਕਹਿ ਤਾ, ਪਰ ਕੀ ਇਹਦੇ ਪਿੱਛੇ ਆਯੁਰਵੇਦ, ਨੈਚੁਰੋਪੈਥ ਜਾਂ ਰਵਿੰਦਰ ਸਿੰਘ ਜੀ ਵਰਗੇ ਐਕਸਪਰਟ ਵੀ ਇਹਦੇ ਪਿੱਛੇ ਕੋਈ ਰਾਏ ਰੱਖਦੇ ਨੇ? ਤੇ ਰਾਏ ਰੱਖਦੇ ਨੇ ਤੇ ਉਹਦੇ ਪਿੱਛੇ ਦੀ ਕੀ ਸੋਚ ਹੈ, ਕਿੱਦਾਂ ਉਹ ਇਸ ਚੀਜ਼ ਨੂੰ ਸਾਬਤ ਕਰਨਗੇ ਕਿ ਇਹ ਵਾਕਈ ਜੋ ਮੈਂ ਇੰਨਾ ਹੁਣ ਤੁਹਾਡੇ ਸਾਹਮਣੇ ਦਾਅਵਾ ਕੀਤਾ ਇਹਦੇ ਪਿੱਛੇ ਇਹ ਸੱਚਾਈ ਹੈ ਵਾਕਈ? ਤੇ ਇਹ ਸਾਰੇ ਸਵਾਲਾਂ ਦੇ ਜਵਾਬ ਆਪਾਂ ਲਵਾਂਗੇ ਰਵਿੰਦਰ ਸਿੰਘ ਜੀ ਤੋਂ। ਰਵਿੰਦਰ ਸਿੰਘ ਜੀ ਮੇਰੇ ਨਾਲ ਨੇ। ਰਵਿੰਦਰ ਜੀ, ਤੁਹਾਡਾ ਨਿਊ ਲਾਈਫ ਹਰਬਲ ਤੇ ਬਹੁਤ ਬਹੁਤ ਸਵਾਗਤ ਹੈ।
ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ ਵੀ। ਰਵਿੰਦਰ ਜੀ, ਇੱਕ ਇੱਕ ਕਰਕੇ ਮੈਂ ਸਵਾਲ ਕਰਦਾ ਚਲਾ ਜਾਵਾਂਗਾ ਤੇ ਤੁਸੀਂ ਇੱਕ ਇੱਕ ਕਰਕੇ ਜਿਹੜਾ ਉਹ ਇਹਨਾਂ ਸਾਰੇ ਦਰਸ਼ਕਾਂ ਦੇ ਜਿਹੜੇ ਮਨਾਂ ਦੇ ਵਿੱਚ ਸਵਾਲ ਹੋਣਗੇ ਉਹਨਾਂ ਦਾ ਤੁਸੀਂ ਜਵਾਬ ਦੇਣਾ ਚਲਾ ਰਵਿੰਦਰ ਜੀ, salad salad ਨੂੰ ਖਾਣੇ ਤੋਂ ਵੀ ਉੱਪਰ ਕਿਉਂ ਰੱਖਿਆ ਗਿਆ?
ਜੀ। ਜੀ ਕੁਲਵੰਤ ਜੀ, ਆਪਣੀ ਬਾਡੀ ਨੂੰ ਫੂਡ ਦੀ ਪਰਿਭਾਸ਼ਾ ਨਾਲ ਕੁਝ ਮਿਨਰਲਸ, ਕੁਝ ਵਿਟਾਮਿਨਸ, ਕੁਝ ਅਮੀਨੋ ਐਸਿਡਸ ਤੇ ਕੁਝ ਫੈਟਸ ਚਾਹੀਦੇ ਹੁੰਦੇ ਆ। ਪ੍ਰੋਟੀਨ ਦੇ ਵਿੱਚ ਅਮੀਨੋ ਐਸਿਡਸ ਨੇ, ਫੈਟ ਆਇਲਸ ਦੇ ਵਿੱਚ ਹੈ। ਜਿਹੜੇ ਮਿਨਰਲਸ ਤੇ ਵਿਟਾਮਿਨਸ ਹੈ ਨਾ, ਇਹ ਮੇਨਲੀ salad ਦੇ ਵਿੱਚ। ਅਗਰ ਫੂਡ ਦਾ ਮੇਜਰ ਜਿਹੜਾ ਨਾਟ ਭਾਰ ਦੇ ਹਿਸਾਬ ਨਾਲ ਨਹੀਂ, ਨਿਊਟ੍ਰੀਸ਼ਨ ਦੇ ਭਾਰ ਦੇ ਹਿਸਾਬ ਨਾਲ ਸਭ ਤੋਂ ਜ਼ਿਆਦਾ ਕੰਸਨਟ੍ਰੇਟਡ ਚੀਜ਼ ਜਿਹੜੇ ਮਿਨਰਲਸ, ਵਿਟਾਮਿਨਸ ਹੈ ਨਾ, ਜਿਹੜੇ ਆਪਣੇ ਚੀਜ਼ਾਂ ਜਿਹਨੂੰ ਆਪਾਂ ਕਹਿੰਦੇ ਆ ਮਾਈਕਰੋ ਨਿਊਟ੍ਰੀਐਂਟਸ ਹੁੰਦੇ ਨੇ, ਜਾਂ ਫਿਰ ਕਹਿੰਦੇ ਆ ਤੁਸੀਂ ਕਈ ਇਹੀ ਚੀਜ਼ਾਂ ਨੇ ਜਿਹੜੀਆਂ ਹੋਰ ਕਿਤੇ ਮਿਲਦੀਆਂ ਨਹੀਂ, ਉਹ ਸਿਰਫ salad 'ਚ ਨੇ। ਤਾਂ ਉਹ ਪਹਿਲੀ ਸਭ ਤੋਂ ਜ਼ਰੂਰੀ ਚੀਜ਼ ਹੈ।
ਜੀ, ਤੇ ਹੁਣ ਆਈਏ ਕਿ salad ਜਿਹੜਾ ਹੈ ਉਹ ਉਹ ਮੰਨ ਲਓ ਵੀ ਆਪਾਂ ਆਪਾਂ ਇੱਕ ਗੱਲ ਕਰਦੇ ਹਾਂ ਵੀ ਪਹਿਲਾਂ ਜੀ ਆਪਾਂ ਦੋ ਚਮਚ ਜਾਂ ਤਿੰਨ ਚਮਚ ਐਪਲ ਸਾਈਡਰ ਵਿਨੇਗਰ, ਮੈਂ ਤਾਂ ਕਦੇ ਮਿਣ ਕੇ ਹੀ ਨਹੀਂ ਪਾਇਆ ਹੈਗਾ, ਮੈਂ ਤਾਂ ਐਂ ਪਾ ਲੈਂਦਾ ਹੁੰਦਾ ਐਪਲ ਸਾਈਡਰ ਵਿਨੇਗਰ, ਫਿਰ ਉਹਦਾ ਨਿੰਬੂ ਵੀ ਮੈਂ ਇੱਕ ਡੇਢ ਪਾ ਲੈਂਦਾ, ਮੈਨੂੰ ਕੋਈ ਫਰਕ ਨਹੀਂ ਪੈਂਦਾ ਉਹਦੇ ਨਾਲ, ਨਮਕ ਵੀ ਪਾ ਲੈਂਦਾ ਤੇ ਵਿੱਚ ਮੈਂ ਆਪਣੇ ਵੱਲੋਂ ਤ੍ਰਿਫਲਾ ਪਾ ਲੈਂਦਾ ਹੁੰਦਾ ਇੱਕ ਚਮਚ, ਤੇ ਉਹ ਵੀ ਆਪਣੇ ਆਪ 'ਚ ਬਾਕਮਾਲ ਕੰਮ ਕਰਦਾ। ਇਹ ਲੈ ਲਿਆ ਤੇ ਉਸ ਤੋਂ ਬਾਅਦ ਆਪਾਂ ਨੇ salad ਖਾਣ ਦੀ ਸੋਚ ਰਹੇ ਹਾਂ। ਹੁਣ salad ਖਾਣ ਵੇਲੇ ਆਪਾਂ ਸੋਚ ਰਹੇ ਹਾਂ ਤਾਂ ਪਹਿਲਾਂ ਦਿਮਾਗ 'ਚ ਆਉਂਦਾ ਕਿ ਯਾਰ ਮੈਂ salad ਹੀ ਪਹਿਲਾਂ ਕਿਉਂ ਖਾਵਾਂ, ਅਹ ਕਿਉਂ ਖਾਣਾ ਕਿਉਂ ਨਾ ਖਾਵਾਂ, ਖਾਣਾ ਖਾਣ ਤੋਂ ਬਾਅਦ ਕਿਉਂ ਨਾ ਖਾਵਾਂ, ਖਾਣੇ ਦੇ ਵਿੱਚ ਕਿਉਂ ਨਾ ਖਾਵਾਂ, ਤੇ salad ਜਦੋਂ ਖਾਂਦੇ ਹਾਂ ਤਾਂ salad ਦੇ ਫਿਰ ਵਿੱਚ ਕੀ ਖਾਵਾਂ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ ਤੇ ਇਹ ਸਵਾਲ ਤੁਸੀਂ ਅੱਜ ਸਾਹਮਣੇ ਸਾਰੇ ਦਰਸ਼ਕਾਂ ਨੂੰ ਖੋਲ ਕੇ ਰੱਖੋ।
ਜੀ ਕੁਲਵੰਤ ਜੀ, ਪਹਿਲੀ ਗੱਲ, salad ਦਾ ਰੰਗ ਲਾਲ, ਪੀਲਾ, ਹਰਾ, ਚਿੱਟਾ ਕਿਉਂ ਹੁੰਦਾ ਹੈ? ਸਾਰੀ ਗੱਲ ਉਰੋਂ ਸ਼ੁਰੂ ਹੁੰਦੀ ਹੈ। salad ਦਾ ਰੰਗ ਦੱਸਦਾ ਹੈ ਉਹਦੇ ਵਿੱਚ ਕਿਹੜਾ ਵਿਟਾਮਿਨ ਹੈ, ਇਹਨੂੰ ਪਿਗਮੈਂਟੇਸ਼ਨ ਕਹਿੰਦੇ ਆ, ਕਲਰ। ਜਿਹੜਾ salad ਦੇ ਵਿੱਚ ਵਿਟਾਮਿਨ ਹੈ ਉਹਨੂੰ ਸਪੈਸ਼ਲ ਕੈਟਾਗਰੀ ਦਾ ਵਿਟਾਮਿਨ ਕਿਹਾ ਜਾਂਦਾ, ਕੈਰੋਟੀਨੋਇਡਸ। ਹੁਣ ਕੈਰੋਟੀਨੋਇਡਸ ਕੀ ਨੇ? ਇੱਕ ਸਿੰਪਲ ਵਿਟਾਮਿਨ ਜਿਹੜਾ ਪਾਣੀ 'ਚ ਮਿਕਸ ਹੁੰਦਾ। ਕੈਰੋਟੀਨੋਇਡਸ salad ਦੇ ਵਿੱਚ ਹੁੰਦੇ ਨੇ ਜਾਂ ਸਬਜ਼ੀ ਦੇ ਵਿੱਚ ਹੁੰਦੇ, ਇਹ ਤੇਲ 'ਚ ਮਿਕਸ ਹੁੰਦੇ ਆ, ਇਹ ਫੈਟ ਸੋਲੂਬਲ ਹੁੰਦੇ ਆ। ਤਾਂ ਜਿਵੇਂ ਤੁਸੀਂ ਕਿਹਾ ਅਗਰ ਐਪਲ ਸਾਈਡਰ ਵਿਨੇਗਰ ਪੀ ਕੇ ਖਾਇਆ ਤਾਂ ਇਹਦਾ ਫਾਇਦਾ ਹੈ, ਕਿਉਂ? ਇਹ ਖਾਣ ਦਾ ਬਾਡੀ ਅਬਜ਼ੌਰਬ ਕਰੇਗੀ। ਇਹਨੂੰ ਪਹਿਲੇ ਨੰਬਰ ਤੇ ਕਿਉਂ ਖਾਣਾ ਹੈ? ਉਹਦੇ ਪਿੱਛੇ ਕਾਰਨ ਹੈ, ਜਦੋਂ ਤੁਹਾਨੂੰ ਭੁੱਖ ਲੱਗੀ ਤੁਹਾਡਾ ਸੈੱਲ ਖੁੱਲ ਗਿਆ, ਜਿਹੜੀ ਚੀਜ਼ ਤੁਸੀਂ ਪਹਿਲੀ ਖਾਓਗੇ ਸੈੱਲ ਚੋਂ ਸਭ ਤੋਂ ਪਹਿਲਾਂ ਜਾਊਗੀ, ਸੈੱਲ ਰੱਜ ਗਿਆ, ਉਹ ਤੋਂ ਬਾਅਦ ਦੂਜੀ ਤੀਜੀ ਚੀਜ਼ ਇੰਨੀ ਜ਼ਿਆਦਾ ਅੰਦਰ ਨਹੀਂ ਜਾਊਗੀ। ਜੇ ਤੁਸੀਂ ਪ੍ਰੋਟੀਨ ਪਹਿਲਾਂ ਖਾ ਲਿਆ, ਫੈਟ ਪਹਿਲਾਂ ਖਾ ਲਿਆ, ਸੈੱਲ 'ਚ ਅਮੀਨੋ ਐਸਿਡ ਤੇ ਲੈਟਸ ਸੇ ਤੁਸੀਂ ਫੈਟ ਚਲਾ ਗਿਆ ਤੇ ਉਹ ਖਤਮ ਹੋ ਗਿਆ। ਹੁਣ ਜਿਹੜੇ ਕੈਰੋਟੀਨੋਇਡਸ, ਵਿਟਾਮਿਨਸ ਤੇ ਮਿਨਰਲਸ ਜਾਣੇ ਚਾਹੀਦੇ ਸੀ ਉਹ ਜਾ ਨਹੀਂ ਪਾ ਰਹੇ। ਤਾਂ salad ਨੂੰ ਪਹਿਲੇ ਨੰਬਰ ਤੇ ਭੁੱਖ ਲੱਗਣ ਤੇ ਪਹਿਲੀ ਚੀਜ਼ salad ਖਾਣੀ ਹੈ। salad ਕਿਹੜਾ ਖਾਣਾ ਹੈ ਕੁਲਵੰਤ ਜੀ? ਇਹਦੇ ਉੱਪਰ ਬਹੁਤ ਸਿੰਪਲ ਜੀ ਗੱਲ ਹੈ, salad ਸੀਜ਼ਨਲ ਤੋਂ ਇਲਾਵਾ ਨਹੀਂ ਖਾਣਾ। ਹਾਂ, ਜਿਵੇਂ ਕਈ ਵਾਰੀ ਸਾਡੇ ਕੋਲ ਖੁਸ਼ਕਿਸਮਤੀ ਹੈ ਕਿ ਹਿਮਾਚਲ ਤੋਂ ਵੀ ਸਾਡੇ ਕੋਲ salad ਪਹੁੰਚ ਜਾਂਦਾ ਜਿਹੜਾ ਉੱਥੇ ਦਾ ਸੀਜ਼ਨ ਹੈ, ਜਾਂ ਫਿਰ ਉੱਤਰਾਖੰਡ ਤੋਂ ਸਮਾਨ ਚੀਜ਼ਾਂ ਪਹੁੰਚ ਜਾਂਦੀਆਂ ਜਿਹੜੀ ਕਿ ਉੱਥੇ ਦਾ ਸੀਜ਼ਨ ਹੈ, ਫਿਰ ਓਕੇ, ਵਰਨਾ ਲੋਕਲ salad ਉਹ ਖਾਣਾ ਜੋ ਚੀਜ਼ ਸੀਜ਼ਨ 'ਚ ਹੈ। ਬਿਨਾਂ ਸੀਜ਼ਨ ਤੋਂ ਬਣਾਉਣ ਦੇ ਚੱਕਰ 'ਚ ਹੁਣ ਗਰਮੀ 'ਚ ਤੁਸੀਂ ਕਹੋਗੇ ਗੋਭੀ ਮਿਲ ਜੇ, ਉਹਦੇ ਉੱਪਰ ਸਪਰੇਅ ਪਤਾ ਕਿੰਨਾ ਹੋਣਾ, ਤੁਸੀਂ ਸੋਚ ਹੀ ਨਹੀਂ ਸਕਦੇ। ਪੱਤਾ ਗੋਭੀ ਗੋਭੀ ਗਰਮੀ 'ਚ ਨਹੀਂ ਮਿਲਦੀ ਸਹੀ। ਜੇ ਟਮਾਟਰ ਦਾ ਸੀਜ਼ਨ ਹੈ ਤਾਂ ਟਮਾਟਰ ਮੱਲੋ ਮੱਲੀ ਉੱਗੀ ਜਾਣਾ, ਮੈਨੇ ਉਬਾਲਾ ਮਾਰ ਰਿਹਾ। ਸੱਚੀ ਗੱਲ ਹੈ, ਜਦੋਂ ਸੀਜ਼ਨ ਨਹੀਂ ਹੈ ਤਾਂ ਕਿਸਾਨ ਨੂੰ ਪਤਾ ਨਹੀਂ ਕੀ ਕੀ ਕਰਨਾ ਪੈਂਦਾ ਉਹ ਟਮਾਟਰ ਬਣਾਉਣ ਲਈ। ਤਾਂ ਪਹਿਲੇ ਨੰਬਰ ਤੇ salad ਰੰਗ ਬਰੰਗਾ ਹੋਣਾ ਚਾਹੀਦਾ, ਹਰਾ, ਲਾਲ, ਪੀਲਾ, ਚਿੱਟਾ, ਸਾਰੇ ਰੰਗ ਹੋਣੇ ਚਾਹੀਦੇ ਨੇ। ਦੂਜੇ ਨੰਬਰ ਤੇ salad ਸੀਜ਼ਨ ਦਾ ਹੋਣਾ ਚਾਹੀਦਾ। ਇਹ ਬਹੁਤ ਜ਼ਰੂਰੀ ਚੀਜ਼ਾਂ ਨੇ।
ਅੱਛਾ, ਹੁਣ ਆਪਾਂ ਆਈਏ ਵੀ ਲੋਕੀ ਜਿਹੜੇ salad ਨੇ ਉਹ ਕਿੰਨਾ ਖਾਣ। ਨੰਬਰ ਦੋ ਦੇ ਉੱਤੇ salad ਵਜ਼ਨ ਘਟਾਉਣ ਦੇ ਵਿੱਚ ਕਿਸ ਤਰ੍ਹਾਂ ਮਦਦਗਾਰ ਹੈ?
ਜੀ ਕੁਲਵੰਤ ਜੀ, ਹੁਣ ਸਭ ਤੋਂ ਪਹਿਲਾਂ ਗੱਲ ਦੂਜੇ ਕੁਐਸਚਨ ਨੂੰ ਪਹਿਲਾਂ ਆਨਸਰ ਕਰੂੰਗਾ। ਵਜਨ ਘਟਾਉਣ 'ਚ ਸਭ ਤੋਂ ਪਹਿਲਾਂ ਇਨਸੂਲਿਨ ਦਾ ਬਹੁਤ ਬੜਾ ਹੱਥ ਹੈ। ਇਨਸੂਲਿਨ ਨੂੰ ਇਨਸੂਲਿਨ ਰੈਜ਼ਿਸਟੈਂਸ ਕਰਕੇ weight ਵੱਧਦਾ, ਇਹਦੇ ਕਰਕੇ ਡਾਇਬੀਟੀਜ਼ ਹੁੰਦੀ ਹੈ। ਇਨਸੂਲਿਨ ਨੂੰ ਇੱਕੋ ਚੀਜ਼ ਹੈ ਜਿਹੜੀ ਸਿੱਧਾ ਕਾਟ ਮਾਰਦੀ ਹੈ, ਇੱਕ ਦੋ ਚੀਜ਼ਾਂ ਹੀ ਨੇ, ਮਤਲਬ ਉਸ 'ਚ ਪਹਿਲੀ ਚੀਜ਼ ਹੈ ਪੋਟਾਸੀਅਮ। ਹੁਣ salad ਦਾ ਮੇਨਲੀ ਰੰਗ ਹਰਾ ਹੁੰਦਾ ਹੈ, ਹਰੇ ਰੰਗ ਦਾ ਪਹਿਲਾ ਮਤਲਬ ਹੈ ਪੋਟਾਸੀਅਮ। ਜਦੋਂ ਤੁਸੀਂ ਕਿਸੇ ਬੰਦੇ ਨੂੰ ਜਿਹਨੂੰ ਡਾਇਬੀਟੀਜ਼ ਹੈ ਜਾਂ ਜਿਹਨੂੰ ਫੈਟੀ ਲਿਵਰ ਹੈ ਜਾਂ ਜਿਹਨੂੰ ਇਨਸੂਲਿਨ ਰੈਜ਼ਿਸਟੈਂਸ ਇਨ ਜਨਰਲ ਹੈ, ਉਹਨੂੰ ਪੋਟਾਸੀਅਮ ਦੇਤਾ, ਉਹਦੀ ਭੁੱਖ ਮਰ ਜਾਂਦੀ ਹੈ, ਕਿਉਂਕਿ ਸਰੀਰ ਨੂੰ ਖਾਣਾ ਐਕਚੁਅਲ ਚ ਲੱਗ ਗਿਆ।
ਹੂੰ
ਅਸਲ 'ਚ ਭੁੱਖ ਨਹੀਂ ਹੁੰਦੀ, ਹਵਸ ਮਰ ਜਾਂਦੀ ਹੈ। ਉਹ ਜਿਹੜੀ ਹਵਸ ਹੈ ਨਾ, ਕਿਉਂਕਿ ਸੈੱਲ ਖੁੱਲਦਾ ਹੀ ਨਹੀਂ, ਉਹ ਖਾਈ ਜਾਂਦਾ ਖਾਈ ਜਾਂਦਾ ਖਾਈ ਜਾਂਦਾ, ਸੈੱਲ ਦੇ ਅੰਦਰ ਤਾਂ ਗਿਆ ਹੀ ਨਹੀਂ, ਬਾਡੀ ਸਟਾਰਵੇਸ਼ਨ ਚ ਹੈ। ਮਛਲੀ ਜਲ ਮੇ ਪਿਆਸੀ ਵਾਲੀ ਗੱਲ ਹੈ ਕੁਲਵੰਤ ਜੀ। ਤਾਂ ਜਦ ਤੁਸੀਂ ਪੋਟਾਸੀਅਮ ਦੇ ਦਿੰਦੇ ਹੋ, ਉਹ ਸੈੱਲ ਨੂੰ ਖੋਲ ਦਿੰਦਾ, ਇਨਸੂਲਿਨ ਰੈਜ਼ਿਸਟੈਂਸ ਨੂੰ ਘਟਾ ਦਿੰਦਾ, ਤੁਹਾਡਾ ਖਾਣਾ ਹਜਮ ਹੁੰਦਾ ਹੈ। ਪਹਿਲਾ ਕੁਐਸਚਨ ਸੀ ਤੁਹਾਡਾ ਕਿੰਨਾ ਖਾਈਏ। ਕੁਲਵੰਤ ਜੀ, ਮੈਂ ਤਾਂ ਕਹੂੰਗਾ ਤਿੰਨ ਸੌ ਗ੍ਰਾਮ ਤੋਂ ਪੰਜ ਸੌ ਗ੍ਰਾਮ salad ਡੇਲੀ ਖਾ ਲਓ ਜੇ ਤੁਸੀਂ ਗਿਣ ਕੇ ਖਾਣਾ। ਮੇਰਾ ਸੋ ਛੋਟਾ ਜਿਹਾ ਹਿਸਾਬ ਹੈ, ਭਰਿਆ ਹੋਇਆ ਬੋਲ ਹੋਣਾ ਚਾਹੀਦਾ, ਦੇਗੀ ਦੇਗੀ ਮੈਂ ਨਾ ਭਰਿਆ ਹੋਇਆ ਭਾਰੀ, ਉਹ ਤੁਹਾਨੂੰ ਖਾਂਦੇ ਖਾਂਦੇ ਨਾ ਮਜ਼ਾ ਆਉਣ ਲੱਗ ਜਾਂਦਾ, ਫਿਰ ਤੁਹਾਨੂੰ ਸੈਕਿੰਡ ਤੇ ਥਰਡ ਨੰਬਰ ਚੀਜ਼ ਦੀ ਭੁੱਖ ਘਟ ਜਾਂਦੀ ਹੈ, ਬੰਦਾ ਕਹਿੰਦਾ ਨਜ਼ਾਰਾ ਹੋ ਗਿਆ। ਹੁਣ ਇੱਕ ਛੋਟਾ ਜਿਹਾ ਟਿਪ ਐਡ ਕਰੂੰਗਾ। salad ਹਮੇਸ਼ਾ, ਜਿਵੇਂ ਪਹਿਲੀ ਗੱਲ 'ਚ ਕਿਹਾ ਸੀ, ਇਹਦੇ ਚ ਕੈਰੋਟੀਨੋਇਡਸ ਨੇ ਤੇਲ 'ਚ ਮਿਕਸ ਹੁੰਦੇ। salad ਦੇ ਉੱਪਰ ਹਮੇਸ਼ਾ ਤੇਲ ਪਾ ਕੇ ਖਾਣਾ, ਕੋਕੋਨਟ ਆਇਲ ਹੋਏ ਔਰ ਜਿਹੜਾ ਹੁੰਦਾ ਆਪਣਾ ਜਾਂ ਦੂਜਾ ਹੁੰਦਾ ਆਪਣਾ ਮੈਂ ਯੂਜ਼ ਕਰਕੇ ਖੁਸ਼ ਆਲਮੰਡ ਆਇਲ, ਜਾਂ ਤੁਸੀਂ ਦੇਸੀ ਘੀ ਪਾ ਸਕਦੇ ਹੋ। ਤੇ ਜੀ ਥੋੜੀ ਜਿਹੀ ਖੁਸ਼ਖਬਰੀ ਲੱਗ ਰਹੀ ਹੈ, ਇੱਕ ਬਹੁਤ ਵਧੀਆ ਸਪਲਾਇਰ ਮਿਲ ਗਿਆ ਇੰਡੀਆ 'ਚ ਜਿਹੜਾ ਸਾਨੂੰ ਓਲਿਵ ਆਇਲ ਬਿਨਾਂ ਮਿਕਸਿੰਗ ਤੋਂ ਦੇ ਦੇਗਾ। ਅਗਰ ਉਹ ਆ ਗਿਆ ਤਾਂ ਥੋੜੇ ਦਿਨ ਤੱਕ ਲੋਕਾਂ ਨੂੰ ਵੀਡੀਓ 'ਚ ਦੱਸਿਆ ਜਾਏਗਾ। ਜੀ
ਮੇਰਾ ਦੂਜਾ ਸਵਾਲ, ਪਾਚਨ ਤੰਤਰ ਨੂੰ ਮਜ਼ਬੂਤ ਕਰਦਾ ਹੈ salad, ਇਹ ਕਿਵੇਂ?
ਜੀ ਕੁਲਵੰਤ ਜੀ, ਆਪਣੇ ਢਿੱਡ ਦੇ ਵਿੱਚ ਇੱਕ ਅਰਬਾਂ ਕਰੋੜਾਂ ਬੈਕਟੀਰੀਆ ਰਹਿੰਦੇ ਨੇ। ਉਹ ਬੈਕਟੀਰੀਆ ਨੂੰ ਫਲੋਰਾ, ਮਾਈਕਰੋਬਾਇਮ ਹੈ ਨਾ, ਗੁੱਡ ਬੈਕਟੀਰੀਆ ਕਹਿੰਦੇ ਆ। ਉਹ ਬੈਕਟੀਰੀਆ ਦਾ ਕੰਮ ਹੈ ਆਪਣੇ ਢਿੱਡ 'ਚ ਫਾਈਬਰ ਨੂੰ ਖਾ ਕੇ ਬਿਊਟੀਰਿਕ ਐਸਿਡ 'ਚ ਕਨਵਰਟ ਕਰਨਾ। ਹੁਣ ਬਿਊਟੀਰਿਕ ਐਸਿਡ ਆਂਤ ਨੂੰ ਰਿਪੇਅਰ ਕਰ ਦਿੰਦਾ, ਐਨਰਜੀ ਦਿੰਦਾ ਬਿਨਾਂ ਗੱਲੋਂ। ਦੇਖੋ ਕਿੱਥੇ ਬਣਦਾ, ਆਂਤ 'ਚ। ਮਗਰ ਫਾਈਬਰ ਆਪਣੇ ਫੂਡ 'ਚ ਰਿਹਾ ਨਹੀਂ। ਜਿਹੜਾ ਫਾਈਬਰ ਲੋਕੀ ਸੋਚਦੇ ਆ ਫਾਈਬਰ, ਉਹ ਇੰਨਾ ਚੰਗਾ ਫਾਈਬਰ ਨਹੀਂ ਹੈ। ਕਈ ਲੋਕ ਈਸਬਗੋਲ ਲੈ ਲੈਂਦੇ ਫਾਈਬਰ ਦੇ ਵਿੱਚ ਨਾ, ਸਭ ਤੋਂ ਵਧੀਆ ਫਾਈਬਰ ਹੈ ਪਲਾਂਟ ਬੇਸਡ ਫਾਈਬਰ, ਅਨਪ੍ਰੋਸੈਸਡ। ਉਹ ਕੀ ਹੈ? salad ਦੇ ਵਿੱਚ ਹੈ। ਇਹ ਤੁਹਾਡੇ ਬਿਊਟੀਰਿਕ ਐਸਿਡ ਬਣਦਾ ਹੈ, ਇਹ ਤੁਹਾਡੇ ਬੇਸਿਕਲੀ ਤੁਹਾਡੇ ਜਿਹੜੇ ਢਿੱਡ ਦੇ ਵਿੱਚ ਜਾਂ ਆਂਤ ਦੇ ਵਿੱਚ ਗੁੱਡ ਬੈਕਟੀਰੀਆ ਜਿਹਨੂੰ ਸਪੋਰਟ ਕਰਦਾ, ਉਹਨੂੰ ਕਹਿੰਦਾ ਲੈ ਵੀਰੇ ਤੇਰੇ ਖਾਣ ਦਾ ਖਾਣਾ ਆ ਗਿਆ। ਉਹ ਖਾ ਕੇ ਗਰੋ ਕਰਦਾ ਤੇ ਤੁਹਾਡੀ ਮਦਦ ਕਰਦਾ। ਜੀ।
ਨੰਬਰ ਤਿੰਨ ਆ ਗਿਆ ਜੀ, ਵਿਟਾਮਿਨ ਤੇ ਮਿਨਰਲਸ ਹੁੰਦੇ ਨੇ ਇਹਦੇ ਵਿੱਚ, ਕਿਹੜੇ-ਕਿਹੜੇ ਹੁੰਦੇ ਨੇ ਤੇ ਇਹ ਕਿਸ ਤਰ੍ਹਾਂ ਜਿਹੜਾ ਬਾਡੀ ਨੂੰ ਜਿਹੜਾ ਉਹ ਫਾਇਦਾ ਪਹੁੰਚਾਉਂਦੇ ਨੇ?
ਜੀ ਕੁਲਵੰਤ ਜੀ, ਜਿਹਨੂੰ ਬੰਦੇ ਨੂੰ ਕਦੇ ਮੈਗਨੀਸ਼ੀਅਮ ਦੀ ਡੈਫੀਸ਼ੀਐਂਸੀ ਹੁੰਦੀ ਹੈ, ਉਹਨੂੰ ਸਭ ਤੋਂ ਪਹਿਲੀ ਪ੍ਰੋਬਲਮ ਕਿਆ ਆਉਂਦੀ ਹੈ? ਉਹਨੂੰ ਬਲੱਡ ਪ੍ਰੈਸ਼ਰ ਹਾਈ ਹੋ ਜਾਂਦਾ ਹੈ, ਉਹਨੂੰ ਕ੍ਰੈਂਪ ਪੈਣ ਲੱਗ ਜਾਂਦੇ ਹੈ, ਕੜੱਲਾਂ ਪੈਣ ਲੱਗ ਜਾਂਦੀ ਹੈ। ਮੈਗਨੀਸ਼ੀਅਮ ਦੀ ਪ੍ਰੋਬਲਮ ਕਰਕੇ ਲੋਕਾਂ ਰਾਤ ਨੂੰ ਰੈਸਟਲੈਸ ਲੈਗ ਸਿੰਡਰਮ ਜਾਂ ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਉਹਨਾਂ ਨੂੰ ਕਬਜ਼ ਹੋ ਜਾਂਦੀ ਹੈ। salad 'ਚ ਪਹਿਲੀ ਚੀਜ਼, ਪਹਿਲੀ ਨਹੀਂ ਮਤਲਬ ਦੂਜੀ ਤੀਜੇ ਨੰਬਰ ਤੇ ਮੈਗਨੀਸ਼ੀਅਮ ਹੈ। ਤਾਂ ਇਹ ਬੀਪੀ 'ਚ, ਕੜੱਲਾਂ ਪੈਣ 'ਚ, ਇਹ ਢਿੱਡ ਦਾ ਮੋਸ਼ਨ ਸਹੀ ਹੋਣ 'ਚ ਹੈਲਪ ਕਰਦਾ ਹੈ। salad 'ਚ ਕੈਲਸ਼ੀਅਮ ਹੈ, ਕੈਲਸ਼ੀਅਮ ਤੁਹਾਨੂੰ ਬੋਨਸ 'ਚ, ਟੀਥ 'ਚ, ਰਿਲੈਕਸੇਸ਼ਨ 'ਚ, ਮਸਲਸ ਨੂੰ ਕੰਮ ਕਰਦਾ ਹੈ। salad ਦੇ ਵਿੱਚ ਵਿਟਾਮਿਨ ਈ ਹੈ, ਜਿਹੜਾ ਕਿ ਹਾਰਟ ਦੀ ਹੈਲਥ ਲਈ ਅੰਮ੍ਰਿਤ ਹੈ, ਕਾਰਡੀਓਵੈਸਕੂਲਰ ਹੈਲਥ ਲਈ, ਸਕਿਨ ਦੀ ਹੈਲਥ ਲਈ ਅੰਮ੍ਰਿਤ ਹੈ। salad 'ਚ ਮਿਨਰਲਸ ਹੈ ਸਾਰੇ, ਹੈ ਨਾ, ਕੈਲਸ਼ੀਅਮ, ਮੈਗਨੀਸ਼ੀਅਮ, ਪੋਟਾਸੀਅਮ, ਇਹ ਬਹੁਤ ਜ਼ਰੂਰੀ ਮਿਨਰਲ ਹੈ ਤੁਹਾਡੇ ਹਾਰਟ ਨੂੰ ਟਕ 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 ਕਰਾਉਣ ਲਈ, ਕਿਉਂਕਿ ਹਾਰਟ ਚੌਵੀ ਘੰਟੇ ਟਕ ਟਕ ਕਰ ਰਿਹਾ, ਟਕ ਟਕ। ਹਾਰਟ ਅਟੈਕ ਦਾ ਮਤਲਬ ਹੈ ਹਾਰਟ ਨੂੰ ਹਾਰਟ ਨੂੰ ਕੜੱਲ ਪੈ ਗਈ, <laughs> ਉਹ ਹਾਰਟ ਅਟੈਕ ਹੋ ਗਿਆ। ਤਾਂ ਜਿਹੜੇ salad 'ਚ ਵਿਟਾਮਿਨਸ ਹੈ, ਉਹ ਸਪੈਸ਼ਲ ਵਿਟਾਮਿਨਸ ਨੇ ਜਿਹਨੂੰ ਕੈਰੋਟੀਨੋਇਡਸ ਕਿਹਾ ਜਾਂਦਾ ਹੈ। ਕੈਰੋਟੀਨੋਇਡਸ ਫੈਟ ਸੋਲੂਬਲ ਵਿਟਾਮਿਨਸ ਨੇ, ਵਿਟਾਮਿਨ ਏ, ਡੀ, ਈ, ਐਵੇਂ ਸਾਰੇ ਵਿਟਾਮਿਨਸ ਹੁੰਦੇ ਨੇ, ਮਗਰ ਸਾਰੇ salad 'ਚ ਨਹੀਂ ਹੈ। ਡੀ ਤਾਂ ਮੁਸ਼ਕਲ ਹੈ, ਕਈ salad 'ਚ ਹੈ, ਕਈ ਨਹੀਂ ਹੈ, ਬਟ ਜਿਹੜੇ salad 'ਚ ਵਿਟਾਮਿਨ ਹੈ ਉਹ ਅਲੱਗ ਹੀ ਕੈਟਾਗਰੀ ਹੈ, ਉਹਨਾਂ ਦਾ ਅਲੱਗ ਹੀ ਫਾਇਦਾ ਹੈ। ਤਾਂ ਉਹ ਤੁਹਾਡੇ ਜਿਵੇਂ ਆਪਾਂ ਕਹਾਂਗੇ ਜਾਗਰੂਕਤਾ ਵਧਾਉਣ ਲਈ, ਅੱਖਾਂ ਦੀ ਸ਼ਕਤੀ ਵਧਾਉਣ ਲਈ, ਸਕਿਨ ਦੀ ਕੁਆਲਿਟੀ ਵਧਾਉਣ ਲਈ, ਤੁਹਾਡੀ ਇੰਟਰਨਲ ਹੈਲਥ ਲਈ ਅੰਮ੍ਰਿਤ ਨੇ ਜੀ।
ਅਰਵਿੰਦਰ ਜੀ, ਤੁਸੀਂ ਕੈਰੋਟੀਨੋਇਡਸ ਦੀ ਗੱਲ ਕੀਤੀ ਹੈ ਤੇ ਮੇਰੇ ਦਿਮਾਗ 'ਚ ਆਇਆ ਫ੍ਰੀ ਰੈਡੀਕਲਸ।
ਹਾਂਜੀ,
ਫ੍ਰੀ ਰੈਡੀਕਲਸ ਜਿਹੜੇ ਨੇ ਆਪਣੇ ਬਾਡੀ ਦੇ ਸੈੱਲਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ ਤੇ ਉਹਨਾਂ ਨੂੰ ਉਹਨਾਂ ਦੇ ਲਈ ਉਹਨਾਂ ਨੂੰ ਉਹਨਾਂ ਤੋਂ ਨੁਕਸਾਨ ਤੋਂ ਬਚਣ ਲਈ ਐਂਟੀਆਕਸੀਡੈਂਟਸ ਆਪਾਂ ਨੂੰ ਚਾਹੀਦੇ ਹੁੰਦੇ ਨੇ।
ਚਾਹੀਦੇ ਹੁੰਦੇ
ਕੀ salad ਦੇ ਵਿੱਚ ਐਂਟੀਆਕਸੀਡੈਂਟਸ ਵੀ ਹੁੰਦੇ ਨੇ ਤੇ ਕਿਵੇਂ ਉਹ ਫਾਇਦਾ ਪਹੁੰਚਾਉਂਦੇ ਨੇ?
ਜੀ। ਕੁਲਵੰਤ ਜੀ, ਦਰਸ਼ਕਾਂ ਨੂੰ ਨਾ ਆਪਾਂ ਦੋਨੋਂ ਕਰ ਲਾਂਗੇ ਲੌਜੀਕਲ ਟੈਕਨੀਕਲ ਗੱਲ। ਦਰਸ਼ਕਾਂ ਨੂੰ ਸਮਝਾਉਣ ਦੀ ਗੱਲ ਹੈ, ਤੁਸੀਂ ਇੱਕ ਪੁਰਾਣੀ ਕੋਠੀ ਸੀ ਤੁਹਾਡੇ ਘਰ ਦੇ ਵਿੱਚ, ਕਮਰੇ ਆ ਤੁਹਾਡੇ ਜਾਂ ਤੁਹਾਡੇ ਸਰੀਰ 'ਚ ਇੱਕ ਪੁਰਾਣਾ ਕਮਰਾ ਸੀ, ਤੁਸੀਂ ਕਿਹਾ ਯਾਰ ਇਹਨੂੰ ਤੋੜ ਕੇ ਨਾ ਆਪਾਂ ਵਧੀਆ ਚੀਜ਼ ਬਣਾਉਂਦੇ ਹਾਂ।
ਹੂੰ
ਇਹ ਤੁਹਾਡੀ ਬਾਡੀ ਦੀ ਰਿਪੇਅਰ ਦੀ ਗੱਲ ਦੱਸ ਰਹੇ ਹਾਂ। ਤੁਸੀਂ ਇੱਕ ਬੰਦਾ ਲਾਇਆ ਭਈਆ ਤੇ ਤੋੜ ਦੇ ਬਈ ਇਹਨੂੰ, ਉਹ ਤੋੜ ਕਿਹੜਾ ਮਲਬਾ ਰਹਿ ਗਿਆ ਨਾ, ਤੁਸੀਂ ਨਵਾਂ ਕੋਠਾ ਤਾਂ ਪਾ ਲਿਆ, ਥੋੜਾ ਮਲਬਾ ਹੈ ਨਾ ਉਹ ਆਪਣੇ ਸਰੀਰ 'ਚ ਘੁੰਮਦਾ ਫਿਰਦਾ, ਬਾਕੀ ਚੀਜ਼ਾਂ ਨੂੰ ਖਰਾਬ ਕਰਦਾ ਫਿਰਦਾ, ਉਹਨੂੰ ਕਹਿੰਦੇ ਆ ਫ੍ਰੀ ਰੈਡੀਕਲ ਡੈਮੇਜ। ਰਿਪੇਅਰ ਦੀ ਜਿਹੜਾ ਬਾਈ ਪ੍ਰੋਡਕਟ ਹੈ ਉਹਨੂੰ ਫ੍ਰੀ ਰੈਡੀਕਲਸ ਕਹਿੰਦੇ ਆ। ਬਾਡੀ ਨੇ ਕੁਝ ਰਿਪੇਅਰ ਕਰਿਆ ਅੰਦਰ, ਉਹਦਾ ਇੱਕ ਚੀਜ਼ ਵੀ ਫਾਲਤੂ ਫਿਰਦੀ ਰਹਿ ਗਈ, ਉਹ ਜਾ ਕੇ ਹੋਰ ਸਰੀਰ ਨੂੰ ਖਰਾਬ ਕਰਦੀ ਹੈ, ਉਹ ਮਾਈਨਸ ਹੁੰਦਾ ਹੈ ਜਾਂ ਉਹਦਾ ਉਹਦਾ ਇੱਕ ਪੋਜ਼ਿਟਿਵ ਜਾਂ ਨੈਗੇਟਿਵ ਚਾਰਜ ਦਾ ਇੱਕ ਜਿਹੜਾ ਹੈਗਾ ਤੁਹਾਡਾ ਆਹ ਐਂਟੀਆਕਸੀਡੈਂਟ, ਉਹ ਜਾ ਕੇ ਨਾ ਕਹਿੰਦਾ ਟਕ ਇਹਨੂੰ ਫੜ ਕੇ ਨਾ ਕਹਿੰਦਾ ਲੈ ਵੀ ਤੂੰ ਕਿਹਾ, ਇਹਨੂੰ ਸਰੀਰ ਚੋਂ ਜਿਵੇਂ ਆਪਾਂ ਕਹਿੰਦੇ ਇਨਐਕਟੀਵੇਟ ਕਰ ਦਿੰਦਾ, ਉਹਦੇ ਚਾਰਜ ਨੂੰ ਨਿਊਟਰਲ ਕਰਕੇ ਸਰੀਰ ਚੋਂ ਕੱਢ ਦਿੰਦਾ। That means ਹੁਣ ਇਹਦੀ ਪਾਵਰ ਜ਼ੀਰੋ ਹੋ ਗਈ, ਇਹ ਕਿਸੇ ਨੂੰ ਜਾ ਕੇ ਤੰਗ ਨਹੀਂ ਕਰ ਸਕਦਾ।
ਤਾਂ ਇਹ ਹੈ ਐਂਟੀਆਕਸੀਡੈਂਟਸ ਦੀ ਪਾਵਰ। ਤਾਂ ਜਿਹੜੀ ਵੀ ਚੀਜ਼ ਐਂਟੀਆਕਸੀਡੈਂਟ ਹੈ, ਉਹ ਤੁਹਾਨੂੰ ਫਿਊਚਰ 'ਚ ਬਿਮਾਰ ਹੋਣ ਤੋਂ, ਤੁਹਾਡੀ ਏਜਿੰਗ ਪ੍ਰੋਸੈਸ, ਤੁਹਾਡੇ ਇਮਿਊਨ ਸਿਸਟਮ ਨੂੰ ਕੈੜਾ ਸਟਰੋਂਗ ਕਰਨ 'ਚ ਹੈਲਪ ਕਰਦਾ ਹੈ। ਤੇ salad ਐਂਟੀਆਕਸੀਡੈਂਟਸ 'ਚ ਭਰਪੂਰ ਹੈ, ਕਿਉਂਕਿ ਇਹਦੇ ਵਿੱਚ ਤਾਂ ਹੈ ਹੀ ਇਹੀ ਚੀਜ਼ਾਂ ਦੇਖੋ ਜਿਹੜੀਆਂ ਆਪਣੀ ਬਾਡੀ ਨੂੰ ਐਨਹਾਂਸ ਕਰਦੀਆਂ ਨੇ। ਰੰਗ ਗੋਰਾ ਹੋਣ ਲੱਗ ਜਾਂਦਾ, ਸਰੀਰ ਸਕਿਨ ਚਮਕਣ ਲੱਗ ਜਾਂਦੀ ਹੈ, ਛਾਈਆਂ ਛੂਈਆਂ ਚਲੀ ਜਾਂਦੀਆਂ, ਸਭ ਕੁਝ ਵਧੀਆ ਹੋ ਜਾਂਦਾ ਜੀ।
salad ਖਾਣ ਦੇ ਨਾਲ ਬਾਡੀ ਦੇ ਵਿੱਚ ਐਨਰਜੀ ਆਉਂਦੀ ਹੈ ਪੂਰੀ। ਮਤਲਬ ਇੱਕ ਦੋ ਤਰ੍ਹਾਂ ਦੇ ਖਾਣੇ ਹੁੰਦੇ ਨੇ, ਇੱਕ ਖਾਣਾ ਜਿਹੜਾ ਆਪਾਂ ਖਾਧਾ ਜਿਹੜਾ ਬਾਡੀ ਚੋਂ ਐਨਰਜੀ ਲੈ ਗਿਆ ਤੇ ਆਪਾਂ ਨੂੰ ਨੀਂਦ ਆਉਣ ਲੱਗ ਗਈ।
ਜੀ ਜੀ
ਇੱਕ ਖਾਣਾ ਆਪਾਂ ਖਾਧਾ ਕਿ ਜਿਹੜਾ ਇੱਕਦਮ ਅਲਰਟ ਹੋ ਗਿਆ ਵੀ ਚਲੋ ਵੀ ਕੰਮ ਕਰੀਏ ਆਪਾਂ।
ਜੀ।
ਤੇ ਇਹ salad ਦੇ ਵਿੱਚ ਇਹ ਸੁਣਨ ਚ ਆਇਆ ਕਿ salad ਦੇ ਵਿੱਚ ਉਹ ਗੁਣ ਨੇ ਜਿਹੜੇ ਕਿ ਬਾਡੀ ਦੇ ਵਿੱਚ ਐਨਰਜੀ ਲੈ ਕੇ ਆਉਂਦੇ ਨੇ, ਕਿਵੇਂ ਤੇ ਕਿਵੇਂ ਕੰਮ ਕਰਦੇ?
ਜੀ ਕੁਲਵੰਤ ਜੀ, ਪਹਿਲੀ ਗੱਲ ਤੇ ਵਾਪਸ ਆਉਣਾ, ਬਿਊਟੀਰਿਕ ਐਸਿਡ ਐਨਰਜੀ ਦਾ ਸਭ ਤੋਂ ਵਧੀਆ ਸੋਰਸ ਹੈ। ਹੁਣ ਜੇ ਜਿਹੜੇ ਲੋਕਾਂ ਦੇ ਫਲੋਰਾ ਨਹੀਂ ਹੁੰਦਾ, ਅਸੀਂ ਆਪਣੀ ਕੋਚਿੰਗ 'ਚ ਉਹਨਾਂ ਨੂੰ ਕਹਿੰਦੇ ਹਾਂ ਕਿ ਤੁਸੀਂ ਦੇਸੀ ਘੀ ਪੀ ਲਿਆ ਕਰੋ ਸਵੇਰੇ ਸਵੇਰੇ ਖਾਲੀ ਪੇਟ। ਉਹ ਕਹਿੰਦੇ ਯਾਰ ਆਹ ਕੀ ਹੋਇਆ, ਗਰ ਗਰ, ਕਿਉਂਕਿ ਕੁਦਰਤ ਨੇ ਬਿਊਟੀਰਿਕ ਐਸਿਡ ਦੇਸੀ ਘੀ 'ਚ ਫ੍ਰੀ 'ਚ ਪਾ ਕੇ ਦਿੱਤਾ ਹੋਇਆ। ਉਹ ਤੁਹਾਡੇ ਕੋਲਨ ਨੂੰ ਵੀ ਰਿਪੇਅਰ ਕਰਦਾ ਤੇ ਐਨਰਜੀ ਵੀ ਆ ਗਈ। ਤਾਂ salad ਜਦ ਬਿਊਟੀਰਿਕ ਐਸਿਡ ਬਣਦਾ ਹੈ, salad ਦੇ ਫਾਈਬਰ ਨੂੰ ਖਾਣ ਤੋਂ ਬਾਅਦ ਜਦ ਬਿਊਟੀਰਿਕ ਐਸਿਡ ਬਣਦਾ, ਤੁਹਾਡੇ 'ਚ ਆਟੋਮੈਟਿਕਲੀ ਐਨਰਜੀ ਆਉਂਦੀ ਹੈ। ਦੂਜੀ ਗੱਲ, salad ਨਾ ਆਪਣੇ ਆਂਤ ਨੂੰ ਸਾਫ਼ ਕਰਨ 'ਚ ਹੈਲਪ ਕਰਦਾ ਹੈ। ਜਦੋਂ ਆਂਤ ਸਾਫ਼ ਹੋ ਗਈ, ਸੈਕਿੰਡ ਬ੍ਰੇਨ ਕਲੀਅਰ ਹੋ ਗਿਆ। ਸੈਕਿੰਡ ਬ੍ਰੇਨ ਪਹਿਲੇ ਬ੍ਰੇਨ ਨੂੰ ਕਹਿੰਦਾ ਆਲ is good. ਆਪਣਾ ਲੱਗਦਾ ਯਾਰ ਹੈ ਐ ਲੱਗਦਾ ਨਾ ਅੱਖਾਂ ਤੇ ਨਾ ਜ਼ੂਮ ਖੁੱਲ ਗਏ ਹੁੰਦੇ ਨੇ ਤੂੰ, ਤੇ ਜਿਹਨੂੰ ਆਪਾਂ ਕਹਿੰਦੇ ਬ੍ਰੇਨ ਫੌਗ ਚਲੀ ਜਾਂਦੀ ਹੈ, ਤਾਂ ਐਨਰਜੀ ਲਾਈਟਨੈਸ ਫੀਲ ਹੁੰਦੀ ਹੈ। ਦੇਖੋ, salad ਖਾ ਕੇ ਢਿੱਡ ਭਰ ਜਾਂਦਾ, ਮਗਰ ਤੁਹਾਨੂੰ ਲਾਈਟ ਫੀਲ ਹੁੰਦਾ, ਕਿਉਂਕਿ ਤੁਹਾਡਾ ਪੈਰ ਗਰਮ, ਢਿੱਡ ਨਰਮ, ਸਿਰ ਠੰਡਾ ਹੈ ਨਾ, ਹੁਣ ਢਿੱਡ ਨਰਮ ਹੋ ਜਾਂਦਾ ਹੈ ਜੀ।
ਹੁਣ ਆਈਏ ਆਪਾਂ ਬਿਮਾਰੀਆਂ ਵੱਲ।
ਜੀ
salad ਖਾਣ ਤੋਂ ਬਾਅਦ ਕਹਿੰਦੇ ਹਾਰਟ ਦੀਆਂ ਬਿਮਾਰੀਆਂ, ਪੇਟ ਦੀਆਂ ਬਿਮਾਰੀਆਂ, ਸ਼ੂਗਰ, ਵਾਲਾਂ ਦੀਆਂ ਸਮੱਸਿਆਵਾਂ, ਸਕਿਨ ਦੀਆਂ ਸਮੱਸਿਆਵਾਂ ਤੇ ਇਮਿਊਨ ਸਿਸਟਮ ਜਿਹੜਾ ਕਹਿੰਦੇ ਬਹੁਤ ਮਜ਼ਬੂਤ ਹੁੰਦਾ, ਇਹ ਕਿਵੇਂ?
ਕੁਲਵੰਤ ਜੀ, ਦੇਖੋ ਸਿੱਧੀ ਗੱਲ ਹੈ, ਜਦੋਂ ਆਪਾਂ ਇੱਕ ਬਾਡੀ 'ਚ ਨਿਊਟ੍ਰੀਸ਼ਨ ਪਾਤੀ, ਨਿਊਟ੍ਰੀਸ਼ਨ ਉਹ ਚੀਜ਼ ਹੈ ਕਿ ਤੁਹਾਡੇ ਕੋਲ ਟ੍ਰੇਨ ਖੜੀ ਸੀ ਇੱਕ ਬਹੁਤ ਸੋਹਣੀ, ਮਗਰ ਉਹਦੇ 'ਚ ਫਿਊਲ ਦਾ ਸੋਰਸ ਨਹੀਂ ਸੀ ਨਾ। ਅਗਰ ਡੀਜ਼ਲ ਇੰਜਨ ਸੀ, ਉਸ 'ਚ ਡੀਜ਼ਲ ਨਹੀਂ ਸੀ, ਜੇ ਕੋਲੇ ਵਾਲਾ ਸੀ ਤਾਂ ਕੋਲੇ ਹੀ ਨਹੀਂ ਹੈ। ਟ੍ਰੇਨ ਤਾਂ ਖੜੀ ਹੈ, ਉਹ ਕਹਿੰਦੀ ਮੈਂ ਤਾਂ ਤਿਆਰ ਹਾਂ। ਉਹ ਚੱਲੂਗੀ ਤਾਂ ਜਦੋਂ ਉਸ 'ਚ ਫਿਊਲ ਐਕਚੁਅਲ 'ਚ ਫਿਊਲ ਜਾਊਗਾ। ਤਾਂ ਤੁਹਾਡੀ ਡੈਫੀਨੇਸ਼ਨ ਆਫ ਫੂਡ ਬਾਡੀ the salad ਹੈ, ਉਹਦੇ 'ਚ ਮਿਨਰਲਸ ਨੇ, ਵਿਟਾਮਿਨਸ ਹੈ, ਕੈਰੋਟੀਨੋਇਡਸ ਹੈ, ਫਾਈਬਰ ਹੈ। ਤਾਂ ਜਦ ਤੁਸੀਂ salad ਖਾਂਦੇ ਹੋ, ਤੁਸੀਂ ਆਪਣੀ ਬਾਡੀ ਨੂੰ ਦਾ ਐਕਚੁਅਲ ਫੂਡ ਸਪਲਾਈ ਕਰਤਾ। ਹੁਣ ਉਹ ਅੰਦਰ ਜਾ ਕੇ ਦੇਖੋ, ਜਦੋਂ ਆਂਤ ਸਾਫ਼ ਹੋ ਗਈ, ਲਿਵਰ ਖੁਸ਼ ਹੋ ਗਿਆ। ਕਿੰਨੀ ਸਿੰਪਲ ਜਿਹੀ ਗੱਲ ਹੈ। ਜਦੋਂ ਲਿਵਰ ਖੁਸ਼ ਹੋ ਗਿਆ, ਐਨਰਜੀ ਬਣਨ ਲੱਗ ਗਈ।
ਜਦੋਂ ਲਿਵਰ ਖੁਸ਼ ਹੋ ਗਿਆ, ਸਕਿਨ ਸਾਫ਼ ਹੋ ਗਈ। ਜਦੋਂ ਆਂਤ ਸਾਫ਼ ਹੋ ਗਈ, ਤੁਹਾਡੇ ਜਿਹੜਾ ਬੈਕਟੀਰੀਆ ਗਰੋ ਕਰੇਗਾ, ਬੈਕਟੀਰੀਆ ਗਰੋ ਕਰੇਗਾ ਤਾਂ ਕੀ ਬਣੇਗਾ? ਬਿਊਟੀਰਿਕ ਐਸਿਡ ਬਣੇਗਾ। ਬਿਊਟੀਰਿਕ ਐਸਿਡ ਬਣੇਗਾ ਤਾਂ ਕੀ ਆਏਗੀ? ਐਨਰਜੀ ਆਏਗੀ। ਜਦੋਂ ਆਂਤ ਸਾਫ਼ ਹੋਏਗੀ, ਬ੍ਰੇਨ ਫੌਗ ਚਲੀ ਜਾਏਗੀ, ਤੁਸੀਂ ਸਵੇਰੇ ਜਲਦੀ ਉੱਠ ਪਾਓਗੇ, ਤੁਸੀਂ ਸਵੇਰੇ ਹਲਕੇ ਉੱਠੋਗੇ। ਤੇ ਕਈ ਲੋਕਾਂ ਦੀ ਸਭ ਤੋਂ ਬੜੀ ਪ੍ਰੋਬਲਮ ਕੁਲਵੰਤ ਜੀ ਕੀ ਹੈ? ਸਵੇਰੇ ਪੇਟ ਨਹੀਂ ਸਾਫ਼ ਹੁੰਦਾ ਵਿਚਾਰਿਆਂ ਦਾ। ਜਦ ਮੈਗਨੀਸ਼ੀਅਮ ਵਾਲਾ ਰਿਚ salad ਖਾਓਗੇ ਤੁਸੀਂ, ਤੁਹਾਡਾ ਪੇਟ ਸਾਫ਼ ਹੋਏਗਾ। ਔਰ ਇੱਕ ਛੋਟਾ ਜਿਹਾ ਟਿਪ ਹੈ ਕੁਲਵੰਤ ਜੀ, ਸਾਡਾ ਕੋਚਿੰਗ ਦਾ ਟਿਪ ਐਕਚੁਅਲ ਚ ਹੈ। ਕਈ ਲੋਕਾਂ ਨੂੰ salad ਸ਼ੁਰੂ ਕਰਦੀ ਕਬਜ਼ ਹੋ ਜਾਂਦੀ ਹੈ। ਉਹ salad ਦੀ ਗਲਤੀ ਨਹੀਂ ਹੈ, ਬੜਾ ਆਸਾਨ ਹੈ। ਮੈਂ ਦੋ ਕੁ ਦਿਨ ਤੋਂ ਐਡਵਾਈਸ ਮੰਨੀ ਹੈ ਕੁਲਵੰਤ ਜੀ ਦੀ, ਮੇਰੇ ਤਾਂ ਢਿੱਡ ਖਰਾਬ ਹੋ ਗਿਆ। ਉਹ ਭਾਈ ਕਹਿੰਦੇ ਕਿ ਨਾਚ ਨਾ ਆਏ ਆਂਗਣ ਟੇਢਾ ਵਾਲੀ ਗੱਲ ਹੈ, ਬੈਕਟੀਰੀਆ ਤੁਹਾਡੇ ਨਹੀਂ ਹੈ, ਗਲਤੀ ਸਾਡੀ ਹੈ। ਨਹੀਂ, ਇਹਦਾ ਮਤਲਬ ਹੈ ਤੁਹਾਡੇ ਢਿੱਡ 'ਚ ਜਿਹੜਾ salad ਨੂੰ ਖਾਣ ਵਾਲਾ ਬੈਕਟੀਰੀਆ ਹੈ ਹੀ ਨਹੀਂ, ਐਂਟੀਬਾਇਓਟਿਕ ਜਾਂ ਪੁੱਠੇ ਸਿੱਧੇ ਖਾਣੇ ਨੂੰ ਖਤਮ ਕਰਤਾ। ਤਾਂ ਉਹਨਾਂ ਦੀ ਸਲਾਹ ਹੁੰਦੀ ਹੈ salad ਨੂੰ ਨਾ ਪੀਸ ਕੇ ਨਾ, ਜਿਹਨਾਂ ਦੰਦ ਨਹੀਂ ਹੁੰਦੇ ਜਾਂ ਜਿਨ੍ਹਾਂ ਨੂੰ ਆਹ ਪ੍ਰੋਬਲਮ ਆਉਂਦੀ, ਉਹਨੂੰ ਕਹਿੰਦੇ salad ਨੂੰ ਨਾ ਬਿਲਕੁਲ ਮਿਕਸੀ 'ਚ ਪੀਸ ਕੇ ਚਾਰ ਪੰਜ ਘੰਟੇ, ਜਿਹੀ ਗਰਮੀ ਅੱਜ ਕੱਲ੍ਹ ਹੈ, ਉਹਨੂੰ ਕੱਚ ਦੇ ਜਾਰ 'ਚ ਪਾ ਕੇ ਰੱਖ ਦੇਣਾ। ਫਿਰ ਉਹਦੇ ਨਿੰਬੂ, ਨੂਣ, ਕਾਲੀ ਮਿਰਚ, ਨਿਊਟ੍ਰੀਸ਼ਨਲ ਈਸਟ ਤੇ ਥੋੜ੍ਹਾ ਜਿਹਾ ਉਹ ਪਾਇਆ, ਕੀ ਨਾਮ ਹੁੰਦਾ, ਆਇਲ ਘੋਲਿਆ ਤੇ ਚਾਹੇ ਨੱਕ ਬੰਦ ਕਰਕੇ ਪੀ ਲਿਆ, ਤਾਂ ਤੁਹਾਡੇ ਅੰਦਰ ਚੰਗਾ salad ਤਾਂ ਜਾਏ ਤੇ ਉਹ ਬਹੁਤ ਹੈਲਪਫੁਲ ਹੈ ਜਿਹੜੇ ਲੋਕਾਂ ਨੂੰ ਕਬਜ਼ ਕਰ ਦਿੰਦਾ ਜੀ।
ਹੁਣ ਆਈਏ ਕਿ salad ਜਿਹੜਾ ਹੈ ਇਹਦੇ 'ਚ ਕੈਲਰੀਜ਼ ਤੇ ਫਾਈਬਰ ਜਿਹੜਾ ਹੈ ਭਰਪੂਰ ਹੁੰਦਾ, ਪਰ ਜਦੋਂ ਆਪਾਂ salad ਖਾਣ ਲੱਗਦੇ ਹਾਂ ਤੇ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਕਿਹੜੀ salad ਦੇ ਵਿੱਚ ਘੱਟ ਕੈਲਰੀਜ਼ ਹੁੰਦੀਆਂ ਨੇ, ਘੱਟ ਕੈਲਰੀਜ਼ ਮਤਲਬ ਕੈਲਰੀਜ਼ ਜਿਹੜੀਆਂ ਘੱਟ ਹੁੰਦੀਆਂ ਨੇ, ਫਾਈਬਰ ਜ਼ਿਆਦਾ ਹੁੰਦਾ। ਕਿਹੜੇ salad ਦੇ ਵਿੱਚ ਕੈਲਰੀਜ਼ ਘੱਟ ਨੇ ਤੇ ਕਿਹੜੇ salad ਦੇ ਵਿੱਚ ਫਾਈਬਰ ਜਿਹੜਾ ਉਹ ਜ਼ਿਆਦਾ ਹੈਗਾ ਤੇ ਕਿਵੇਂ?
ਜੀ ਗੁਰਵੰਤ ਜੀ, ਹੁਣ ਜਿਹੜੇ ਲੋਕ ਥੋੜੇ ਟੈਕਨੀਕਲ ਨੌਲੇਜ ਰੱਖਦੇ ਆ, ਇੱਕ ਹੁੰਦਾ ਨੈਟ ਕਾਰਬਸ ਕੈਲਕੂਲੇਟ ਕਰਨਾ, ਨੈਟ ਕਾਰਬੋਹਾਈਡਰੇਟਸ। ਹੁਣ ਲੈਟਸ ਸੇ ਕਿਸੇ ਚੀਜ਼ 'ਚ ਪੰਜ ਗ੍ਰਾਮ ਕਾਰਬੋਹਾਈਡਰੇਟਸ ਹੈ, ਮਗਰ ਉਸ 'ਚ ਤਿੰਨ ਗ੍ਰਾਮ ਫਾਈਬਰ ਹੈ, ਤਾਂ ਐਕਚੁਅਲ 'ਚ ਨੈਟ ਕਾਰਬ ਦੋ ਰਹਿ ਜਾਂਦਾ ਹੈ। ਕਾਰਬੋਹਾਈਡਰੇਟ ਤੋਂ ਫਾਈਬਰ ਮਾਈਨਸ ਹੁੰਦਾ ਹੈ, ਤਾਂ ਜਿੰਨਾ ਫਾਈਬਰ ਵਧੀਆ ਅੱਛਾ, ਓਨਾ ਨੈਟ ਕਾਰਬਸ ਘੱਟ ਜਾਂਦੇ। ਪਹਿਲੀ ਗੱਲ ਤਾਂ salad 'ਚ ਕੈਲਰੀਜ਼ ਬਹੁਤ ਘੱਟ ਹੈ ਇਨ ਦਾ ਫਸਟ ਪਲੇਸ। ਹੁਣ salad 'ਚ ਅਗਰ ਤੁਸੀਂ ਖਾਏ ਟਮਾਟਰ ਤੇ ਗਾਜਰ ਰਹੇ ਹੋ ਵੀ ਮਿੱਠੀ ਬਹੁਤ, ਜਾਂ ਫਿਰ ਚੁਕੰਦਰ, ਫਿਰ ਤੁਹਾਡੀ ਥੋੜੀ ਜਿਹੀ ਫਰਕਟੋਜ਼ ਵੱਧ ਜਾਣੀ ਹੈ। ਉਸ ਨੂੰ ਮੈਂ ਮਨਾ ਕਰਦਾ ਹੁੰਦਾ, ਅਗਰ ਤੁਹਾਨੂੰ ਡਾਇਬੀਟੀਜ਼ ਹੈ ਜਾਂ weight loss ਕਰਨਾ ਚਾਹੁੰਦੇ ਹੋ, ਉਹਨਾਂ ਦੇ ਆਪਣੇ ਬਹੁਤ ਫਾਇਦੇ ਹੈ। ਮੈਂ ਉਹਨਾਂ ਨੂੰ, ਮੇਰੀ ਕੋਈ ਗਾਜਰ ਨਾਲ, ਟਮਾਟਰ ਨਾਲ ਜਾਂ ਚੁਕੰਦਰ ਦਾ ਦੁਸ਼ਮਣ ਨਹੀਂ ਹੈ, ਮੈਂ ਤਾਂ ਫੈਕਟ ਦੱਸਣਾ। ਪਰ ਟਮਾਟਰ ਇਹ ਚੀਜ਼ਾਂ, ਸੌਰੀ, salad 'ਚ ਪਹਿਲਾਂ ਹੀ ਕੈਲਰੀਜ਼ ਬਹੁਤ ਘੱਟ ਹੈ, ਮੈਂ ਤਾਂ ਉਹਦੇ 'ਚ ਕੈਲਰੀਜ਼ ਐਡ ਕਰਨ ਨੂੰ ਕਹਿੰਦਾ। ਕਿਵੇਂ? ਆਇਲ ਪਾ ਕੇ, ਕਿਉਂਕਿ ਆਪਾਂ ਨੂੰ ਉਹ ਆਇਲ ਉਹ ਕੈਰੋਟੀਨੋਇਡਸ ਨੂੰ ਲਿਜਾਣ ਦਾ ਜ਼ਰੀਆ ਬਣ ਜਾਂਦਾ। ਬਸ ਗੱਲ ਇਹ ਹੈ, ਫਾਈਬਰ ਆਫ ਕੋਰਸ, ਹੁਣ ਕੱਲੇ ਫਾਈਬਰ ਦੇ ਚੱਕਰ 'ਚ ਵੀ ਨਹੀਂ ਜਾਣਾ। ਕਈ ਲੋਕ ਕੀ ਕਰਦੇ ਨੇ ਕੋਲ ਜੀ, ਮਹਿੰਗੀ ਮਹਿੰਗੀ ਬ੍ਰਾਂਡ ਆ ਨਾ, ਆਈਸਬਰਗ ਲੈਟਰ, ਆਈਸਬਰਗ ਲੈਟਸ, ਉਹ ਮੈਂ ਕਿਹਾ ਕਮਲਿਓ, ਕਾਗਜ਼ ਖਾ ਲਿਆ ਉਹ ਖਾ ਲਿਆ ਇੱਕ ਬਰਾਬਰ ਹੈ। ਕਹਿੰਦੇ ਕਿਵੇਂ? ਮੈਂ ਕਹਿੰਦਾ ਚ ਨਿਊਟ੍ਰੀਸ਼ਨ ਤਾਂ ਜ਼ੀਰੋ ਹੈ ਨਾ, ਉਹਦਾ ਰੰਗ ਹੀ ਦੱਸਦਾ ਕਿ ਉਹਦਾ ਰੰਗ ਚਿੱਟੇ ਤੋਂ ਹਰਾ ਦੇ ਵਿੱਚ ਹੈ, ਜਿਵੇਂ ਫਿੱਕਾ ਜਿਹਾ ਚਿੱਟਾ ਹਰਾ ਹੁੰਦਾ। ਮੈਂ ਕਹਿੰਦਾ ਚ ਨਿਊਟ੍ਰੀਸ਼ਨ ਹੀ ਕੋਈ ਨਹੀਂ ਹੈ। ਆਪਾਂ ਨੇ ਖਾਣੀ ਹੈ ਰੰਗਦਾਰ ਚੀਜ਼, ਉਹਦੇ ਚ ਰੰਗਦਾਰ ਦਾ ਮਤਲਬ ਕੀ ਹੈ? ਉਹਦੇ ਚ ਨਿਊਟ੍ਰੀਸ਼ਨ ਭਰੀ ਪਈ ਹੈ, ਉਹਦੇ ਚ ਕੋਈ ਵਿਟਾਮਿਨ ਹੈ ਜਿਹੜਾ ਉਹਦਾ ਰੰਗ ਬਣਾ ਰਿਹਾ ਲਾਲ, ਪੀਲਾ, ਹਰਾ, ਗੁਲਾਬੀ, ਜਾਮਣੀ। ਤੁਸੀਂ ਦੇਖੋ ਚੁਕੰਦਰ ਦਾ ਪੱਤਾ ਦੇਖਿਓ ਤੁਸੀਂ ਕੁਲਵੰਤ ਜੀ, ਹਰਾ ਤੇ ਜਾਮਣੀ ਮਿਕਸ ਹੁੰਦਾ। ਮੈਂ ਕਹਿੰਦਾ ਦੇਖ ਕੇ ਮਜ਼ਾ ਆ ਜਾਂਦਾ ਕਿ ਖਾ ਜਾਓ। ਤੇ ਇਹੀ ਚੀਜ਼ ਖਾਣੀ ਜਿਸ ਰੰਗ ਹੋਵੇ ਵਧੀਆ ਤੇ ਆਇਲ ਪਾ ਕੇ ਖਾਣੀ ਜੀ।
ਜੀ, ਤੇ ਥੋੜਾ ਜਿਹਾ ਆਪਾਂ ਗੱਲ ਕਰੀਏ ਪੱਤਾ ਗੋਭੀ, ਪਾਲਕ, ਖੀਰਾ, ਮੂਲੀ, ਸ਼ਿਮਲਾ ਮਿਰਚ, ਗਾਜਰ ਤੇ ਬਰੋਕਲੀ।
ਜੀ।
ਜਿਹੜੀ ਮੇਰੇ ਕੋਲੇ ਥੋੜੀ ਜਾਣਕਾਰੀ ਹੈਗੀ ਹੈ ਉਹਦੇ ਮੁਤਾਬਕ ਪੱਤਾ ਗੋਭੀ 'ਚ ਵੀਹ ਕੈਲਰੀ, ਜਿਹੜੇ ਜੇਕਰ ਆਪਾਂ ਸੌ ਗ੍ਰਾਮ ਲੈਣੇ ਹੈਗੇ ਆ salad ਤਾਂ ਉਹਦੇ 'ਚ ਵੀਹ ਕੈਲਰੀਜ਼ ਹੁੰਦੀਆਂ ਨੇ, ਪਾਲਕ 'ਚ ਸੌ ਗ੍ਰਾਮ 'ਚ ਵੀਹ ਕੈਲਰੀਜ਼ ਹੁੰਦੀਆਂ ਨੇ, ਟਮਾਟਰ 'ਚ ਸੌ ਗ੍ਰਾਮ 'ਚ ਬਾਈ ਕੈਲਰੀਜ਼ ਹੁੰਦੀਆਂ ਨੇ, ਖੀਰੇ 'ਚ ਸੌ ਗ੍ਰਾਮ 'ਚ ਸੋਲਾਂ ਕੈਲਰੀ ਹੁੰਦੀਆਂ ਨੇ, ਮੂਲੀ 'ਚ ਸੌ ਗ੍ਰਾਮ 'ਚ ਸਤਾਰਾਂ ਕੈਲਰੀਜ਼ ਹੁੰਦੀਆਂ, ਸ਼ਿਮਲਾ 'ਚ ਥੋੜ੍ਹਾ ਸ਼ਿਮਲਾ ਮਿਰਚ ਥੋੜ੍ਹੀ ਜ਼ਿਆਦਾ ਹੁੰਦੀ ਹੈ, ਸੌ ਗ੍ਰਾਮ 'ਚ ਉਣੰਜਾ ਕੈਲਰੀਜ਼ ਹੁੰਦੀਆਂ ਨੇ, ਗਾਜਰ 'ਚ ਸੌ ਗ੍ਰਾਮ 'ਚ ਇਕਤਾਲੀ ਕੈਲਰੀਜ਼ ਹੁੰਦੀਆਂ ਨੇ, ਬਰੋਕਲੀ 'ਚ ਸੌ ਗ੍ਰਾਮ 'ਚ ਚੌਂਤੀ ਕੈਲਰੀਜ਼ ਹੁੰਦੀਆਂ ਨੇ। ਫਾਈਬਰ ਦੀ ਗੱਲ ਕਰੀਏ ਤਾਂ ਬਰੋਸਲ ਸਪਰਾਊਟਸ ਜਿਹੜੇ ਹੁੰਦੇ ਨੇ, ਇਹਦੇ ਵਿੱਚ ਸੌ ਗ੍ਰਾਮ 'ਚ ਸੱਤ ਸੌ ਗ੍ਰਾਮ ਦੇ ਵਿੱਚ ਚਾਰ ਪੁਆਇੰਟ ਇੱਕ ਕੈਲਰੀ ਹੁੰਦੀ ਹੈ ਜੀ ਬਰਸਲ ਸਪਰਾਊਟਸ ਤੇ ਆਰਟੀਚੋਕ ਜਿਹੜਾ ਹੁੰਦਾ ਜੀ, ਇਹਦੇ ਚ ਸੌ ਗ੍ਰਾਮ ਚ ਸੱਤ ਪੁਆਇੰਟ ਦੋ ਕੈਲਰੀਜ਼ ਹੁੰਦੀਆਂ ਨੇ, ਪਾਲਕ ਚ ਸੌ ਪੁਆਇੰਟ ਨਾ ਸੌ ਕੈਲਰੀ, ਸੌਰੀ ਕਹਿ ਰਿਹਾ ਮੈਂ, ਫਾਈਬਰ ਕਹਿ ਰਿਹਾ, ਸੌ ਗ੍ਰਾਮ ਦੇ ਵਿੱਚ ਦੋ ਪੁਆਇੰਟ ਪੰਜ ਫਾਈਬਰ ਹੁੰਦਾ ਜੀ।
ਜੀ।
ਇਸੇ ਤਰ੍ਹਾਂ ਗੋਭੀ ਚ ਸੌ ਗ੍ਰਾਮ ਦੇ ਵਿੱਚ ਦੋ ਪੁਆਇੰਟ ਪੰਜ, ਸ਼ਿਮਲਾ ਮਿਰਚ ਸੌ ਗ੍ਰਾਮ ਚ ਦੋ ਪੁਆਇੰਟ ਪੰਜ, ਮੂਲੀ ਚ ਸੌ ਗ੍ਰਾਮ ਚ ਇੱਕ ਪੁਆਇੰਟ ਅੱਠ, ਖੀਰੇ ਚ ਸੌ ਗ੍ਰਾਮ ਚ ਇੱਕ ਪੁਆਇੰਟ ਚਾਰ, ਟਮਾਟਰ ਚ ਇੱਕ ਪੁਆਇੰਟ ਦੋ। ਇਹ ਸਾਰੀਆਂ ਇਹਦੇ ਚ ਫਾਈਬਰ ਹੁੰਦਾ। ਇਹਨਾਂ ਸਾਰਿਆਂ ਦੇ ਰਾਹੀਂ ਜਿਹੜਾ ਆਪਾਂ ਕੈਲਰੀਜ਼ ਘੱਟ ਤੇ ਫਾਈਬਰ ਜ਼ਿਆਦਾ ਲੈ ਕੇ ਆਪਾਂ ਆਪਣੇ ਵਿੱਚ ਜਿਹੜਾ ਇਹ ਬਾਡੀ ਨੂੰ ਜਿਹੜਾ ਉਹ ਬਹੁਤ ਜ਼ਿਆਦਾ ਵਧੀਆ ਬਣਾ ਸਕਦੇ ਹਾਂ। ਤੁਸੀਂ ਇਹਦੇ ਕਿਵੇਂ ਦੇਖਦੇ ਹੋ ਇਹਨਾਂ ਸਾਰਿਆਂ, ਜਿਵੇਂ ਜਿਵੇਂ ਬਰਸਲ ਸਪਰਾਊਟਸ ਦੀ ਮੈਂ ਗੱਲ ਕੀਤੀ ਹੈ ਤੁਸੀਂ, ਕਿਉਂਕਿ ਬਾਕੀ ਦੀਆਂ ਚੀਜ਼ਾਂ ਤਾਂ ਸਾਰਿਆਂ ਨੂੰ ਸਮਝ ਆ ਜਾਣਗੀਆਂ, ਬਰਸਲ ਸਪਰਾਊਟਸ ਥੋੜਾ ਜਿਹਾ ਕਲੀਅਰ ਕਰੋਗੇ ਜਰਾ।
ਚਲੋ ਜੀ, ਬਰਸਲ ਸਪਰਾਊਟਸ ਇੰਡੀਆ 'ਚ ਮਿਲਦੇ ਔਖੇ ਨੇ। ਇਹ ਬੇਸਿਕਲੀ ਕਰੂਸੀਫਰਸ ਵੈਜੀਟੇਬਲ ਦੀ ਵੈਰਾਈਟੀ ਹੈ, ਜਿਹਨੂੰ ਤੁਸੀਂ ਚਾਰ ਪੱਤਾ ਸਬਜ਼ੀ ਕਹਿੰਦੇ ਨਾ, ਇਹ ਕਰੂਸੀਫਰਸ ਹੈ। ਇਹਨੂੰ ਜਿੱਥੇ ਵੀ ਸਾਊਥ ਅਫਰੀਕਾ 'ਚ ਅਸੀਂ ਖਾਂਦੇ ਸੀ, ਅਸੀਂ ਇਹਨੂੰ ਮਾੜਾ ਜਿਹਾ ਰੋਸਟ ਕਰਕੇ ਇਹਦੇ ਉੱਪਰ ਨਿਊਟ੍ਰੀਸ਼ਨ ਈਸਟ ਪਾ ਕੇ ਖਾਂਦਾ ਹੁੰਦਾ ਸੀ ਮੈਂ, ਬੜਾ ਸਵਾਦ ਸੀ। ਐਵੇਂ ਅਸੀਂ ਪੱਤਾ ਗੋਭੀ ਨਾਲ ਵੀ ਕਰਦੇ ਸੀ, ਬਹੁਤ ਵਧੀਆ ਚੀਜ਼ ਹੈ, ਮਗਰ ਇੰਡੀਆ 'ਚ ਮਿਲਦੀ ਨਹੀਂ। ਮੈਨੂੰ ਲੱਗਦਾ ਕਿ ਮਿਲੇਗੀ ਵੀ ਹਾਈਬ੍ਰਿਡ ਮਿਲੇਗੀ, ਕਿਉਂਕਿ ਆਪਣੇ ਮੌਸਮ ਦੀ ਚੀਜ਼ ਨਹੀਂ ਹੈ। ਇਹ ਤੋਂ ਵਧੀਆ ਆਪਾਂ ਤਾਂ ਅਗਰ ਤੁਸੀਂ ਕਰਨੀ ਹੈ ਗੋਭੀ, ਪੱਤਾ ਗੋਭੀ, ਬਰੋਕਲੀ, ਮੂਲੀ ਜ਼ਿਆਦਾ ਅੱਛੀ ਆਪਸ਼ਨ ਹੈ। ਇੱਕ ਛੋਟਾ ਜਿਹਾ ਉਰੇ ਉਹ ਹੈ, ਕਈ ਲੋਕ ਨਾ ਕੱਚਾ ਪਾਲਕ ਖਾਣ 'ਚ ਬਹੁਤ ਬਲੀਵ ਕਰਦੇ ਆ। ਪਾਲਕ ਹਮੇਸ਼ਾ ਥੋੜਾ ਜਿਹਾ ਸੌਟੇ ਕਰਿਆ ਹੋਣਾ ਚਾਹੀਦਾ, ਤੇ ਅਗਰ ਤੁਸੀਂ ਕੈਲਸ਼ੀਅਮ ਥੋੜਾ ਜਿਹਾ ਵੀ ਜਾਂ ਆਕਸਲੇਟ ਸਟੋਨਸ ਹੈਗੇ ਫੈਮਿਲੀ 'ਚ ਜਾਂ ਤੁਹਾਡੇ, ਤਾਂ ਮੈਂ ਅਵੋਇਡ ਕਰਨ ਨੂੰ ਕਹਿੰਦਾ ਹੁੰਦਾ, ਕਿਉਂਕਿ ਇਹ ਸਟੋਨਸ ਦੇ ਵਿੱਚ ਪਾਲਕ ਥੋੜਾ ਜ਼ਿਆਦਾ ਜਲਦੀ ਸਟੋਨ ਬਣਾ ਦਿੰਦਾ ਹੈ, ਹੈਨਾ, ਜਿਹੜਾ ਕਿਡਨੀ ਸਟੋਨ ਕਹਿੰਦੇ ਆ। ਤਾਂ ਪਾਲਕ ਕੱਚਾ ਨਹੀਂ, ਹਲਕਾ ਕੁੱਕ, ਤੇ ਪਾਲਕ ਪਨੀਰ ਵਾਂਗੂ ਨਹੀਂ ਖਾਣਾ ਤੇ ਮਾਰ ਮਾਰ ਕੇ ਘੋਟ ਘੋਟ ਕੇ ਖਤਮ ਕਰ ਦਿੱਤਾ ਜਾਏ। ਪਾਲਕ ਸੌਟੇ ਕਰਿਆ ਹੋਇਆ ਹਲਕਾ ਜਿਹਾ ਜ਼ਿਆਦਾ ਵਧੀਆ then ਕੱਚਾ ਜਾਂ ਓਵਰ ਕੁੱਕਡ ਤੋਂ। ਤੇ ਬਾਕੀ ਹਾਂ, cruciferous is always the best ਨਾ, ਜਿਹੜੀ ਜਿਹਨੂੰ ਅਸੀਂ ਕਹਿੰਦੇ ਹਾਂ ਗੋਭੀ, ਪੱਤਾ ਗੋਭੀ, ਬਰੋਕਲੀ, ਮੂਲੀ, ਇਹ ਇਹ ਬਹੁਤ ਅੱਛੀ ਚੀਜ਼ਾਂ ਨੇ ਜੀ।
ਤੇ ਬਹੁਤ ਵਧੀਆ ਜੀ, ਅਹ ਬਾਕਮਾਲ ਜਾਣਕਾਰੀ ਹੈਗੀ ਹੈ। ਤੇ salad ਦੇ ਸੰਬੰਧ ਵਿੱਚ ਜਾਂਦੇ ਜਾਂਦੇ ਕੋਈ ਟਿਪ ਆਫ the interview ਦੇਣਾ ਚਾਹੋਗੇ?
ਜੀ ਕੁਲਵੰਤ ਜੀ, ਦੂਜੀ ਗੱਲ ਇੱਥੇ ਇੱਕ ਬਹੁਤ ਬੜੀ ਗੱਲ ਹੈ, ਕਈ ਵਾਰ ਨਾ salad ਖਾਂਦੇ ਖਾਂਦੇ ਢਿੱਡ ਭਰ ਜਾਂਦਾ ਹੈ, ਅੱਗੇ ਨਹੀਂ ਜਾਣਾ, ਗੱਲ ਖਤਮ।
ਹੂੰ ਹਾਂ ਬਿਲਕੁਲ ਬਿਲਕੁਲ
ਜਿੱਥੇ ਢਿੱਡ ਭਰ ਗਿਆ, ਪਲੇਟ ਹੈ ਨਾ, ਉੱਥੇ ਉਹ ਕਹਿੰਦਾ ਕਚਹਿਰੀ ਬੰਦ, ਸ਼ਟਰ ਬੰਦ, ਖਤਮ, ਸਭ ਬੰਦ ਹੈ। ਇਹ ਜ਼ਰੂਰੀ ਟਿਪ ਹੈ ਜੀ। ਇਹ ਲੋਕੀ ਕੀ ਕਰਦੇ ਨੇ, ਨਹੀਂ ਨਹੀਂ ਮੈਂ ਤਾਂ ਹੈ ਤਾਂ ਦਾਲ ਪਾਈ ਹੋਈ ਸੀ ਇਹਨਾਂ ਨੇ, ਉਹ ਭਾਈ ਪਾਈ ਹੋਈ ਸੀ, ਖਾਣੀ ਜ਼ਰੂਰੀ ਹੈ, ਖਾ ਲਈ, ਗੱਲ ਖਤਮ ਹੋ ਗਈ ਜੀ।
ਠੀਕ ਹੈ। ਤੇ ਇਹਦੇ ਵਿੱਚ ਨਿਊਟ੍ਰੀਸ਼ਨਲ ਈਸਟ ਪਾ ਕੇ ਖਾਣ ਦੀ ਗੱਲ ਤੁਸੀਂ ਅਕਸਰ ਕਹਿੰਦੇ ਹੈਗੇ ਹੋ, ਇਹਦੇ ਬਾਰੇ ਵੀ ਥੋੜਾ ਜਿਹਾ ਕਲੀਅਰ ਕਰੋਗੇ?
ਜੀ ਕੁਲਵੰਤ ਜੀ, ਨਿਊਟ੍ਰੀਸ਼ਨ ਈਸਟ ਬੀ ਕੰਪਲੈਕਸ ਦਾ ਬਹੁਤ ਵਧੀਆ ਖਜ਼ਾਨਾ ਹੈ ਤੇ ਜਦੋਂ ਆਪਾਂ ਖਾ ਖਾ ਰਹੇ ਹਾਂ ਤੇ ਖਾਲੀ ਪੇਟ ਆਪਾਂ, ਤਾਂ ਉਸ ਵਕਤ ਜਿਹੜਾ ਆਪਾਂ ਵਿੱਚ ਪਾਵਾਂਗੇ ਨਿਊਟ੍ਰੀਸ਼ਨਲ ਈਸਟ, ਉਹ ਸੈੱਲ 'ਚ ਬੀ ਕੰਪਲੈਕਸ ਵੀ ਧੱਕੇਗਾ, ਉਹਦਾ ਫਾਇਦੇ ਜ਼ਿਆਦਾ ਨੇ ਜੀ।
ਬਹੁਤ ਧੰਨਵਾਦ ਜੀ। ਤੁਸੀਂ ਹੁਣ ਜਾਂਦਿਆਂ ਨੇ ਆਪਣੇ ਨੰਬਰ ਤੇ ਆਪਣੀ ਡਿਟੇਲਸ ਸਾਂਝੀਆਂ ਕਰ ਦਿਓ ਤਾਂ ਕਿ ਜੇਕਰ ਕੋਈ ਦਰਸ਼ਕ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਤਾਂ ਉਹ ਕਰ ਸਕਦਾ।
ਜੀ ਕੁਲਵੰਤ ਜੀ, ਜੇ ਕੋਈ ਕੋਚ ਟ੍ਰੇਨਿੰਗ ਪ੍ਰੋਗਰਾਮ ਬਾਰੇ ਜਾਂ ਸਾਡੇ ਘਰੇ ਸੈਮੀਨਾਰ ਆ ਕੇ ਅਟੈਂਡ ਕਰਨਾ ਚਾਹੁੰਦਾ, ਉਹ ਮੇਰੇ WhatsApp number nine triple eight four seven five triple zero ਤੇ ਮੈਨੂੰ ਮੈਸੇਜ ਕਰਕੇ ਮੇਰੇ ਨਾਲ ਕੰਸਲਟ ਕਰ ਸਕਦਾ ਕਿ ਕਿਵੇਂ ਬਣਨਾ ਕੋਚ, ਲਿਖਦੇ ਕੋਚ। ਜੇ ਸੈਮੀਨਾਰ ਅਟੈਂਡ ਕਰਨਾ ਚਾਹੁੰਦਾ, ਲਿਖੇ ਸੈਮੀਨਾਰ। ਜੇ ਤੁਸੀਂ ਆਪਣੀ ਪਰਸਨਲ ਹੈਲਥ ਕੋਚਿੰਗ ਬਾਰੇ ਜਾਣਨਾ ਚਾਹੁੰਦੇ ਹੋ, ਤੁਸੀਂ ਸਾਡੇ ਸਟਾਫ ਨੂੰ ਕਾਲ ਕਰ ਸਕਦੇ ਹੋ। ਪਹਿਲਾ ਨੰਬਰ ਹੈ ਬਿਆਸੀ ਅੱਠ ਸੌ ਸੱਤਰ ਚੌਦਾਂ ਇੱਕ ਸੌ ਛਿਆਹਠ, ਦੂਜਾ ਨੰਬਰ ਹੈ ਪਚਾਸੀ ਪਚਾਨਵੇਂ ਪਝੱਤਰ ਚਾਲੀ ਨੱਬੇ, ਤੀਜਾ ਨੰਬਰ ਹੈ ਜੀ seven nine eight six one one two one one eight ਜੀ।
Seven nine eight six one one two one one eight ਇਹ ਰਵਿੰਦਰ ਸਿੰਘ ਜੀ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ ਦੇ ਉੱਤੇ ਸਿੱਧਾ ਸੰਪਰਕ ਕਰਕੇ ਤੇ coach training program, health coaching ਜਾਂ ਫਿਰ ਸੈਮੀਨਾਰ ਅਟੈਂਡ ਕਰ ਸਕਦੇ ਹੋ। ਸੈਮੀਨਾਰ ਵਾਸਤੇ ਤੁਹਾਨੂੰ ਅਠਾਨਵੇਂ ਅੱਠ ਸੌ ਚੁਰਾਸੀ ਪਝੱਤਰ ਹਜ਼ਾਰ ਨੰਬਰ ਦੇ ਉੱਤੇ ਨੂੰ ਸੰਪਰਕ ਕਰਨਾ ਪਏਗਾ। ਉਹਦੇ ਵਿੱਚ ਕੋਚ, ਉਹਦੇ ਵਿੱਚ ਤੁਹਾਨੂੰ ਸੈਮੀਨਾਰ ਲਿਖ ਕੇ ਸੈਂਡ ਕਰਨਾ ਪਏਗਾ WhatsApp ਤੇ। ਬਹੁਤ ਬਹੁਤ ਧੰਨਵਾਦ ਰਵਿੰਦਰ ਸਿੰਘ ਜੀ ਤੁਹਾਡਾ, ਸ਼ੁਕਰੀਆ।
Most welcome ਜੀ।
ਸੋ salad ਦੇ ਬਾਰੇ ਅੱਜ ਆਪਾਂ ਖੁੱਲ੍ਹ ਕੇ ਗੱਲ ਕੀਤੀ ਹੈ ਜੀ ਪੂਰੀ, ਕਿਵੇਂ ਕਿੱਥੇ ਲੇਖਾ ਜੋਖਾ salad ਦਾ ਕਿਵੇਂ ਕੰਮ ਕਰਦਾ, ਕੀ ਇਹਦੇ ਵਿੱਚ ਕਮੀਆਂ ਨੇ, ਸਾਰੀਆਂ ਤੁਹਾਡੇ ਸਾਹਮਣੇ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਜੇ ਪਸੰਦ ਆਈ ਹੈ ਤਾਂ ਕਿਰਪਾ ਕਰਕੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ salad ਖਾਣਾ ਕੋਈ ਮਾੜੀ ਗੱਲ ਨਹੀਂ, salad ਖਾਣਾ ਇੱਕ ਚੰਗੀ ਹੈਬਿਟ ਹੈ ਤੇ ਜੇ ਆਪਾਂ ਚੰਗੀ ਆਦਤ ਨੂੰ ਆਪਾਂ ਜ਼ਿੰਦਗੀ ਦੇ ਵਿੱਚ ਸਦਾ ਲਈ ਸ਼ਾਮਲ ਕਰ ਲੈਂਦੇ ਹਾਂ ਤੇ ਤਰੀਕਾ ਆਪਾਂ ਅਪਣਾ ਲੈਂਦੇ ਹਾਂ ਵੀ ਕਿੱਦਾਂ salad ਖਾਣਾ, ਕਿਹੜੀ ਕਿਹੜੀ ਚੀਜ਼ ਆਪਾਂ salad 'ਚ ਖਾਣੀ ਹੈ, ਕੀ ਹੈਗਾ salad ਦੇ ਵਿੱਚ, ਜੇ ਆਪਾਂ ਨੂੰ ਇਹ ਜਾਣਕਾਰੀ ਮਿਲ ਜਾਂਦੀ ਹੈ ਤਾਂ ਫਿਰ ਸਾਡੇ ਮਨ ਜਿਹੜਾ ਉਹ salad ਖਾਣ ਲਈ ਜਿਹੜਾ ਉਹ, ਉਹ ਉਹਦਾ ਉਸ ਤੋਂ ਅਵੋਇਡ ਨਹੀਂ ਕਰੇਗਾ, ਉਸ ਤੋਂ ਦੂਰੀ ਨਹੀਂ ਬਣਾਏਗਾ। ਤੇ ਇਸ ਨੂੰ ਖਾ ਲਿਆ ਨਹੀਂ ਖਾ ਲਿਆ ਨਹੀਂ ਖਾ ਲਿਆ ਨਹੀਂ ਖਾ ਲਿਆ ਤੇ ਇਹ ਸੋਚ ਨਹੀਂ ਰੱਖੇਗਾ। ਤੇ ਜੇਕਰ ਉਹ ਇਸ ਨੂੰ ਖਾਣੇ ਦਾ ਇੱਕ ਹਿੱਸਾ ਬਣਾ ਕੇ ਵਧੀਆ ਢੰਗ ਦੇ ਨਾਲ salad ਨੂੰ ਆਪਣੀ ਜ਼ਿੰਦਗੀ 'ਚ ਸ਼ਾਮਲ ਕਰ ਲੈਂਦਾ ਤੇ ਉਹ ਸਰੀਰ ਦੇ ਕਈ ਰੋਗ ਵੀ ਚੱਕੇਗਾ, ਮੋਟਾਪਾ ਘਟਾਏਗਾ, ਸ਼ੂਗਰ ਘਟਾਏਗਾ, ਹਾਰਟ ਦੀਆਂ ਬਿਮਾਰੀਆਂ, ਕੈਂਸਰ ਵਰਗੇ ਰੋਗਾਂ ਤੱਕ ਵੀ salad ਜਿਹੜਾ ਉਹ ਫਾਇਦਾ ਪਹੁੰਚਾਏਗਾ। ਤੇ ਜੇ ਕਿਸੇ ਇੱਕ ਨੂੰ ਵੀ ਇਸ ਚੀਜ਼ ਦਾ ਫਾਇਦਾ ਹੋ ਜਾਂਦਾ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਸਾਡੇ ਚੈਨਲ ਨਿਊ ਲਾਈਫ ਹਰਬਲ, ਸਾਡੇ ਚੈਨਲ ਸਾਡੇ Facebook page new life herbal ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਇਜਾਜ਼ਤ, ਬਹੁਤ ਧੰਨਵਾਦ।